ਸਾਰਿਆਂ ਨੂੰ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਤੁਸੀਂ ਦੇਖੋ, 29 ਜੂਨ ਹੈ ਤੇ ਟਾਈਮ ਸ਼ਾਮ ਦੇ 7:15 ਹੋ ਚੁੱਕੇ ਨੇ। ਤੇ ਬਾਰਿਸ਼ ਪੈਣ ਤੋਂ ਬਾਅਦ ਇੱਕ ਸੂਰਜ ਦਾ ਅਦਭੁਤ ਨਜ਼ਾਰਾ, ਯੈਲੋ ਕਲਰ ਦੀ ਧੁੱਪ ਨਿਕਲੀ ਹੈ, ਪੀਲੇ ਰੰਗ ਦੀ ਧੁੱਪ, ਤੇ ਸਾਹਮਣੇ ਖੇਤ ਦੇ ਵਿੱਚ ਡਬਲ ਸੂਰਜ ਦਿਖਾਈ ਦਿੰਦਾ ਹੈ। ਇਹ ਇੱਕ ਬਹੁਤ ਸੋਹਣਾ ਨਜ਼ਾਰਾ ਹੈ, ਸੂਰਜ ਦਿਖ ਰਿਹਾ, ਧੁੱਪ ਪੀਲੇ ਰੰਗ ਦੀ ਹੈ, ਸਾਰੇ ਪਾਸੇ ਪੀਲਾ ਹੀ ਪੀਲਾ ਹੋਇਆ ਹੋਇਆ। Everything is okay.